फेज सात मोहाली की मार्केट में समाज सेवी अमरिंदर सिंह और अमरजीत सिंह चट्ठा द्वारा संयुक्त रूप से आयोजित कार्यक्रम में अध्यात्म, सेवा और स्वास्थ्य का सुंदर समन्वय देखने को मिला। एक ओर गुरबाणी कीर्तन के माध्यम से संगत को निहाल किया गया, वहीं दूसरी ओर थैलेसीमिया पीड़ितों की सहायता के उद्देश्य से रक्तदान शिविर का आयोजन कर सामाजिक दायित्व का प्रभावशाली निर्वहन किया गया। रक्तदान शिविर में डेढ़ सौ यूनिट तक रक्त इकट्ठा किया गया। कार्यक्रम में अमरिंदर सिंह द्वारा लिखित पुस्तक The Hair Vigyan Back to Black: The Ayurvedic Path to Hair Rejuvenation का विमोचन भी किया गया। इस मौके पर खास तौर पर पहुंचे पूर्व मंत्री बलबीर सिद्धू और मोहाली के मेयर अमरजीत सिंह जीती सिद्धू।
ਦੇਖੋ, ਸਭ ਤੋਂ ਵੱਡੀ ਗੱਲ ਤਾਂ ਜਿਹੜੀ ਆਰਗੇਨਾਈਜ਼ਰ ਨੂੰ ਵਧਾਈ ਦੇ ਪਾਤਰ ਨੇ, ਉਹਨਾਂ ਨੇ ਡਬਲ ਕੰਮ ਕੀਤਾ ਹੈ। ਜਿੱਥੇ ਉਹਨਾਂ ਪਰਉਪਕਾਰ ਕਰਨ ਲਈ, ਉੱਥੇ ਉਹਨਾਂ ਗੁਰੂ ਸਾਹਿਬ ਚਰਨ ਪਾ ਕੇ ਇੱਥੇ ਸਾਡਾ ਸਾਰਾ ਜੀਵਨ ਸਫਲਾ ਕੀਤਾ ਹੈ। ਦੂਸਰੀ ਗੱਲ ਹੈ ਕਿ ਜਿਹੜੀ ਅਵੇਅਰਨੈਸ ਦੀ ਕਮੀ ਹੈ, ਇਸ ਇਹੋ ਜਿਹੇ ਕੈਂਪ ਜਿਹੜੇ ਲੱਗਦੇ ਨੇ, ਜਦੋਂ ਵੀ ਲੱਗਦੇ ਨੇ, ਤਾਂ ਲੋਕਾਂ 'ਚ ਇੱਕ ਅਵੇਅਰਨੈਸ ਪੈਦਾ ਹੁੰਦੀ ਹੈ ਤੇ ਲੋਕ ਆਪਣੇ ਆਪ ਖੂਨ ਦੇਣ ਵਾਸਤੇ ਅੱਗੇ ਆਉਂਦੇ ਨੇ। ਜਿਵੇਂ ਇਹਨਾਂ ਨੇ ਇੱਕ ਸੌ ਪਚਾਨਵੇਂ ਵਾਰ ਖੂਨ ਦਿੱਤਾ, ਇੱਕ ਮਿਸਾਲ ਹੈ। ਐਸੇ ਬੰਦੇ ਨੂੰ ਆਪਾਂ ਸਨਮਾਨਿਤ ਕਰਦਾ, ਸਾਡਾ ਵੀ ਸਿਰ ਉੱਚਾ ਹੁੰਦਾ ਹੈ। ਇਸ ਬੰਦੇ ਦੀ ਕੁਰਬਾਨੀ ਬੜੀ ਵੱਡੀ ਹੈ। ਤੇ ਆਪਾਂ ਜਿਹੜੇ ਇਦਾਂ ਦੇ ਡੋਨੇਟਰ ਹੈਗੇ ਨੇ, ਉਹਨਾਂ ਸਾਰਿਆਂ ਨੂੰ ਆਪਾਂ ਬੁਲਾ ਕੇ ਇੱਕ ਫਰੰਟ ਦੇ, ਹੁਣ ਤੁਸੀਂ ਬਹੁਤ ਸਾਰੇ ਆਰਮੀ ਅਫਸਰ ਵੀ ਸੀਗੇ, ਬਹੁਤ ਸਪੋਰਟਸਮੈਨ ਵੀ ਸੀਗੇ, ਇਹ ਲਿਖਾਰੀ ਵੀ ਸੀਗੇ, ਤੇ ਇੱਕ ਨਿਵੇਕਲਾ ਕਿਸਮ ਦਾ ਪ੍ਰੋਗਰਾਮ ਹੈ ਤੇ ਬਹੁਤ ਹੀ ਅੱਛਾ ਤੇ ਵੈਲ ਆਰਗੇਨਾਈਜ਼ਡ ਹੈ ਤੇ ਸਾਰੇ ਵਧਾਈ ਦੇ ਪਾਤਰ।
ਬੁੱਕ ਦੇ ਬਾਰੇ ਕੀ ਕਹਿਣਾ ਚਾਹੋਗੇ? ਬੁੱਕ ਵੀ ਬੜੀ ਯੂਨੀਕ ਹੈ ਕਿ ਇਹ ਹੇਅਰ ਫਾਲ ਤੇ ਸਾਰੀਆਂ ਚੀਜ਼ਾਂ ਤੇ ਆਧਾਰਿਤ ਹੈ ਜੀ।
ਦੇਖੋ, ਐਦਾਂ ਕਿ ਬੁੱਕ ਮੈਂ ਹਾਲੇ ਪੜ੍ਹੀ ਨਹੀਂ, ਪਰ ਮੈਂ ਕਹਿੰਦਾ ਵੀ ਜੇ ਕੋਈ ਹੈਲਥ ਰਿਲੇਟਡ ਹੈਗੀ ਆ ਤਾਂ ਅੱਛੀ ਹੋਊਗੀ। ਤੁਹਾਡੀ ਜਿਹੜੀ ਜਥੇਬੰਦੀ ਹੈ, ਉਹ ਬਹੁਤ ਪੜ੍ਹੀ ਲਿਖੀ ਹੈ ਸਾਰੀ।
ਖੂਨਦਾਨ ਮਹਾਦਾਨ, ਖੂਨ ਤੋਂ ਵੱਡਾ ਕੋਈ ਦਾਨ ਨਹੀਂ ਹੋ ਸਕਦਾ ਕਿ ਹਰ ਇੱਕ ਦੀ ਕਿਸੇ ਨੂੰ ਵੀ ਕਿਸੇ ਵੇਲੇ ਲੋੜ ਪੈ ਸਕਦੀ ਆ। ਮੈਂ ਸਮਝਦਾ ਕਿ ਜ਼ਿੰਦਗੀ ਜੇ ਦਿੱਤੀ ਜਾ ਸਕਦੀ ਆ, ਤਾਂ ਬੰਦਾ ਖੂਨਦਾਨ ਕਰਦਾ ਉਹ ਕਿਸੇ ਨੂੰ ਜ਼ਿੰਦਗੀ ਦੇ ਸਕਦਾ। ਸਾਡੇ ਰਣਦੀਪ ਬੱਤਾ ਜੀ ਖੜੇ ਆ, ਇੱਕ ਸੌ ਪਚਾਨਵੇਂ ਖੂਨ ਦਿੱਤਾ ਇਹਨੇ, ਅਹ, ਜੰਮੂ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਮਤਲਬ ਹਰ ਜਗ੍ਹਾ ਤੇ ਜਾ ਕੇ ਇਹਨਾਂ ਨੇ ਜਿਹੜਾ ਖੂਨਦਾਨ ਕੀਤਾ ਹੈਗਾ। ਸੋ ਅੱਜ ਇੱਕ ਬੜੀ ਵੱਡੀ ਸੇਧ ਹੈ ਸਾਨੂੰ ਸਾਰਿਆਂ ਨੂੰ, ਆਉਣ ਵਾਲੇ ਭਵਿੱਖ ਨੂੰ ਵੀ, ਕਿ ਜੋ ਇਹੋ ਜਿਹੇ ਬੰਦਿਆਂ ਨੂੰ ਸਨਮਾਨਿਤ ਕਰਦੇ ਆ ਤਾਂ ਸਾਨੂੰ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਵੀ ਹੁੰਦਾ ਔਰ ਅੱਗੇ ਭਵਿੱਖ ਦੇ ਵਿੱਚ ਜਿਹੜੇ ਸਾਡੇ ਯੂਥ ਹੈਗਾ, ਉਹ ਥੋੜੇ ਹੋਰ ਅਗਰੈਸਿਵ ਹੁੰਦੇ ਕਿ ਸਾਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ। ਸੋ ਵੱਡੀ ਗੱਲ ਹੈ ਕਿ ਪਰਮਾਤਮਾ ਦੇ, ਗੁਰੂ ਗ੍ਰੰਥ ਸਾਹਿਬ ਦੇ ਇੱਥੇ ਚਰਨ ਪਏ ਨੇ ਤੇ ਵੱਡੀ ਉਹ ਵੀ ਵੱਡਾ ਵੱਡਾ ਆਸ਼ੀਰਵਾਦ ਹੈ। ਡਾਕਟਰ ਸਾਹਿਬ ਸਾਡੇ ਨਵੀਸ਼ ਜੀ ਕਿੱਥੇ ਨੇ? ਹਾਂ, ਤੇ ਉਹਨਾਂ ਨੇ ਬੜਾ ਵੱਡਾ ਉਪਰਾਲਾ ਹੈਗਾ ਕਿ ਏਡਾ ਵੱਡਾ ਜਿਹੜਾ ਪ੍ਰੋਗਰਾਮ ਕੀਤਾ। ਤੇ ਸਿੰਪਲੀ ਮੈਂ ਇਹ ਕਹਿ ਸਕਦਾ ਕਿ ਅੱਗੇ ਵਾਸਤੇ ਸੇਧ ਦੇਣ ਵਾਲੀ ਗੱਲ ਹੈਗੀ ਆ। ਉਹਦੀ ਕਿਤਾਬ ਬਾਰੇ ਤੁਸੀਂ ਗੱਲ ਕਰਦੇ ਸੀਗੇ ਕਿ ਜੇ ਮੈਂ ਦੇਖਿਆ, ਉਹ ਵੀ ਇੱਕ ਅਵੇਅਰਨੈਸ ਬੁੱਕ ਹੈਗੀ ਆ ਕਿ ਸਾਨੂੰ ਕਿਸ ਚੀਜ਼ ਨੂੰ ਪਹਿਲਾਂ ਅਵੇਅਰ ਹੋਣਾ ਚਾਹੀਦਾ ਕਿ ਕੀ ਖਾਣਾ ਚਾਹੀਦਾ ਹੈ, ਕੀ ਸਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਆ, ਕਿਵੇਂ ਸਾਨੂੰ ਤੰਦਰੁਸਤ ਰਹਿਣਾ ਚਾਹੀਦਾ ਹੈਗਾ। ਇਹ ਜਿਹੜੀਆਂ ਚੀਜ਼ਾਂ ਸਾਰੀਆਂ ਦੇ ਵਿੱਚ ਹੈਗੀਆਂ ਨੇ, ਜਦੋਂ ਪੜਾਂਗੇ ਉਹਦੇ ਬਾਰੇ ਹੋਰ ਅਸੀਂ ਦੱਸਾਂਗੇ ਕਿ ਕੀ ਹੈਗਾ ਔਰ ਸਾਨੂੰ ਆਪਣੇ ਵਾਸਤੇ ਵੀ ਫਾਇਦਾ ਹੋਏਗਾ। ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੀ ਸਰਕਲ ਦੇ ਵਿੱਚ ਜਾ ਕੇ ਅਸੀਂ ਦੱਸਾਂਗੇ ਕਿ ਆਹ ਬੁੱਕ ਪੜ੍ਹੋ ਔਰ ਇਹਦੇ ਨਾਲ ਇਹ ਫਾਇਦੇ ਮਿਲਣਗੇ। ਸੋ ਅਸੀਂ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਹੈ ਤੇ ਪਰਮਾਤਮਾ ਇਹਨਾਂ ਉੱਪਰ ਇਸ ਤਰ੍ਹਾਂ ਚੜ੍ਹਦੀ ਕਲਾ ਰੱਖੇ, ਹੱਥ ਰੱਖੇ ਔਰ ਇਸ ਤਰ੍ਹਾਂ ਦੇ ਕਾਰਜ ਉਹ ਕਰਦੇ ਰਹਿਣ, ਤਾਂ ਕਿ ਜਿਹੜੀ ਸਾਡੇ ਸਾਰਿਆਂ ਦੇ ਵਿੱਚ ਅੱਗੇ ਵਾਸਤੇ ਕੋਈ ਅਵੇਅਰਨੈਸ ਆਵੇ ਤੇ ਸਾਰੇ ਆਪਣੇ ਆਪਣੇ ਲੈਵਲ ਤੇ ਇਹ ਕੈਂਪ ਵੀ ਲਾਉਂਦੇ ਰਹੀਏ ਔਰ ਪਰਮਾਤਮਾ ਦਾ ਆਸ਼ੀਰਵਾਦ ਵੀ ਲੈਂਦੇ ਰਹੀਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਦੀਪ ਬੱਤਾ ਹੈ। ਮੈਂ ਇੱਕ ਰੈਗੂਲਰ ਬਲੱਡ ਡੋਨਰ ਹਾਂ ਜੀ ਔਰ ਮੈਂ ਇੱਕ ਮਿਸ਼ਨ ਲੈ ਕੇ ਚੱਲਿਆ ਹੋਇਆ ਹਿੰਦੁਸਤਾਨ ਦੇ ਵਿੱਚ, ਮਿਸ਼ਨ ਕਸ਼ਮੀਰ ਟੂ ਕੰਨਿਆ ਕੁਮਾਰੀ ਰਕਤਦਾਨ ਜਾਗਰੂਕਤਾ ਅਭਿਆਨ। ਔਰ ਇਸ ਦੌਰਾਨ ਮੈਂ ਹਰ ਸਟੇਟ ਦੀ ਕੈਪੀਟਲ ਜਾ ਕੇ ਬਲੱਡ ਡੋਨੇਟ ਕਰ ਰਿਹਾ ਔਰ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਕਰ ਰਿਹਾ। ਅੱਜ ਦਾ ਕੈਂਪ ਵੀ ਇਸੇ ਚੀਜ਼ ਨੂੰ ਰਿਸਪੈਕਟ ਦੇ ਕੇ ਦਿੱਤਾ ਗਿਆ ਹੈ। ਅੱਜ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਚ ਆ ਕੇ ਆਸ਼ੀਰਵਾਦ ਲੈ ਕੇ ਇਹ ਲੋਕਾਂ ਨੂੰ ਅਵੇਅਰ ਕਰਨ ਦਾ ਮੌਕਾ ਮਿਲਿਆ ਹੈ। ਤੋ ਮੈਂ ਸਭ ਨੂੰ ਇਹੀ ਸਿਹਤ ਬਾਰੇ ਕਹੂੰਗਾ ਕਿ ਜਿਸ ਤਰ੍ਹਾਂ ਅਸੀਂ ਪਾਣੀ ਦਾ ਗਲਾਸ ਪੀਂਦੇ ਨੇ, ਬੜਾ ਸਿੰਪਲ ਜਿਹਾ ਐਗਜ਼ਾਮਪਲ ਹੈ, ਪਾਣੀ ਦਾ ਗਲਾਸ ਪੀਂਦੇ ਨੇ, ਉਹ ਦੇਖਦੇ ਹਾਂ ਪਾਣੀ ਬਿਲਕੁਲ ਪਿਓਰ ਹੈ। ਇਦਾਂ ਹੀ ਇੱਕ ਸਰੀਰ ਹੈ, ਇਹਦੇ ਵਿੱਚ ਜੋ ਵੀ ਤੁਸੀਂ ਪਾਓਗੇ, ਚਾਹੇ ਉਹ ਵਿਚਾਰ, ਚਾਹੇ ਉਹ ਖਾਣ ਪੀਣ ਦੀ ਚੀਜ਼, ਚਾਹੇ ਉਹ ਆਪਣੀ ਸਿਹਤ ਦੇ ਮੁਤਾਬਿਕ ਆਪਣੀ ਚੀਜ਼ ਪਾਓਗੇ, ਉਹ ਪਿਓਰ ਹੋਣੀ ਚਾਹੀਦੀ ਹੈ। ਉਹਨੂੰ ਪਿਓਰ ਰੱਖ ਕੇ ਲੋਕਾਂ ਦੀ ਸੇਵਾ ਕਰੋ, ਆਪਣੀ ਸਿਹਤ ਦਾ ਖਿਆਲ ਰੱਖੋ ਔਰ ਸਭ ਨੂੰ ਇਹੀ ਸਿੱਖਿਆ ਦਿਓ ਕਿ ਰਕਤਦਾਨ ਮਹਾਦਾਨ, ਇਸ ਤੋਂ ਵੱਡਾ ਕੋਈ ਦਾਨ ਨਹੀਂ। ਸਾਇੰਸ ਨੇ ਸਾਰੀ ਤਰੱਕੀ ਕਰ ਲਈ, ਲੇਕਿਨ ਇੱਕ ਬਲੱਡ ਨਹੀਂ ਬਣਾ ਪਾਇਆ। ਤਾਂ ਇਸੇ ਚੀਜ਼ ਨੂੰ ਇਸ ਚੀਜ਼ ਨੂੰ ਬਹੁਤ ਮਾਇਨੇ ਰੱਖਦੇ ਹੋਏ ਮੈਂ ਸਭ ਨੂੰ ਕਹੂੰਗਾ, ਆਪਣੀ ਸਿਹਤ ਦਾ ਖਿਆਲ ਵੀ ਰੱਖੋ ਔਰ ਰਕਤਦਾਨ ਕਰਕੇ ਇੱਕ ਪੁੰਨ ਕਮਾਉਣ ਦਾ ਮੌਕਾ ਵੀ ਪਾਓ।
ਬੱਤਾ ਸਾਹਿਬ, ਪ੍ਰੇਰਣਾ ਕਿੱਥੋਂ ਮਿਲੀ ਹੈ ਤੁਹਾਨੂੰ ਮਤਲਬ ਬਲੱਡ ਦੇਣ ਦੀ?
ਪ੍ਰੇਰਨਾ ਇਦਾਂ ਜੀ, ਮੈਂ ਕੋਈ ਸਪੈਸ਼ਲ ਕੇਸ ਤਾਂ ਕੋਈ ਮੇਰੇ ਨਾਲ ਹੋਇਆ ਨਹੀਂ ਜੀ। ਮੈਂ ਕਿਸੇ ਨੂੰ ਦੇਖਿਆ ਕਿ ਇਹ ਬੰਦਾ ਪਰੇਸ਼ਾਨ ਚ ਹੈ, ਬਹੁਤ ਜ਼ਿਆਦਾ ਪਰੇਸ਼ਾਨ ਹੈ। ਮੈਨੂੰ ਯਾਦ ਆ, ਇੱਕ ਮੇਰਠ ਤੋਂ ਕੋਈ ਮੁਹੰਮਦਨ ਜੈਂਟਲਮੈਨ ਸੀਗੇ, ਪੀਜੀਆਈ ਖੜੇ ਸੀਗੇ, ਉਹ ਬੜੇ ਪਰੇਸ਼ਾਨ ਸੀਗੇ, ਕਦੀ ਇੱਧਰ ਜਾਣ, ਕਦੀ ਉੱਧਰ ਜਾਣ। ਮੇਰੀ ਪੀਜੀਆਈ ਕੋਈ ਜਾਣ ਪਛਾਣ ਨਹੀਂ ਹੈ, ਗੱਲ ਹੈ ਕੋਈ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲੇ ਦੀ ਜੀ। ਸੋ ਮੈਂ ਕਿਹਾ, ਕੀ ਹੈ ਖਾਨ ਸਾਹਿਬ? ਉਹ ਕਹਿੰਦੇ ਮੈਨੂੰ ਬ- ਮੈਂ ਮੇਰਠ ਤੋਂ ਹਾਂ, ਮੈਨੂੰ ਕੋਈ ਬਲੱਡ ਨਹੀਂ ਮਿਲ ਰਿਹਾ। ਤੇ ਮੈਂ ਕਿਹਾ, ਰੁਕੋ, ਬਲੱਡ ਚਾਹੀਦਾ? ਕਹਿੰਦਾ ਹਾਂ। ਮੈਂ ਕਿਹਾ, ਸਵੇਰੇ ਨੌਂ ਵਜੇ ਤੁਸੀਂ ਬਲੱਡ ਬੈਂਕ ਮਿਲਿਓ ਮੈਨੂੰ ਤੇ ਮੈਂ ਤੁਹਾਨੂੰ ਬਲੱਡ ਅਰੇਂਜ ਕਰਾ ਦੂੰਗਾ। ਤੁਹਾਡੀ ਜਾਣ ਪਛਾਣ ਹੈ? ਮੈਂ ਕਿਹਾ, ਨਹੀਂ, ਕੋਈ ਜਾਣ ਪਛਾਣ ਨਹੀਂ, ਮੈਨੂੰ ਤਾਂ ਰੱਬ ਨਾਲ ਜਾਣ ਪਛਾਣ ਹੈ ਜੀ ਸਿੱਧੀ। ਸਵੇਰੇ ਫਿਰ ਮੈਂ ਉਹਨਾਂ ਨੂੰ ਬਲੱਡ ਡੋਨੇਸ਼ਨ ਦਿੱਤੀ ਤਾਂ ਇੱਕ ਬੜੀ ਆਤਮਿਕ ਸ਼ਾਂਤੀ ਜੀ ਮਿਲੀ ਜੀ, ਬੜਾ ਸਕੂਨ ਜਿਹਾ ਮਿਲਿਆ ਕਿ ਯਾਰ, ਇਹ ਬੜਾ ਅੱਛਾ ਕੰਮ ਕੀਤਾ। ਉਸ ਤੋਂ ਬਾਅਦ ਮੇਰੇ ਦਿਮਾਗ 'ਚ ਆ ਗਿਆ ਕਿ ਯਾਰ, ਇਹ ਕੰਮ ਕਰੀਏ। ਫਿਰ ਦੇਖੋ ਕਿੰਨੀ ਗੋਡ ਗਿਫਟਡ ਚੀਜ਼ਾਂ ਮਿਲਣਾ ਹੋਈਆਂ। ਜਿਹੜੀ ਪਹਿਲੀ ਡੋਨੇਸ਼ਨ ਸੀ ਮੇਰੀ ਤੇਈ ਮਾਰਚ, ਤੇਈ ਸਤੰਬਰ ਆਫਟਰ, ਉਹ ਤਾਂ ਬਹੁਤ ਬੈਚਲਰ ਸੀ ਉਸ ਵੇਲੇ ਮੈਂ, ਉੱਨੀ ਸੌ ਅੱਸੀ ਇਕਿਆਸੀ ਦੇ ਆਸ-ਪਾਸ ਦੀ ਗੱਲ ਹੈ, ਮੈਂ ਸੋਲਾਂ ਸਤਾਰਾਂ ਸਾਲ ਦਾ ਸੀਗਾ। ਉਸ ਤੋਂ ਬਾਅਦ ਮੇਰੀ ਸ਼ਾਦੀ ਹੋਈ ਤੇ ਮੇਰਾ ਬੇਟਾ ਹੋਇਆ ਤੇ ਉਹ ਤੇਈ ਸਤੰਬਰ ਨੂੰ ਹੋਇਆ ਜੀ, ਸਿਧਾਰਥ। ਉਸ ਤੋਂ ਬਾਅਦ ਜਦੋਂ ਸੈਕੰਡ ਇਸ਼ੂ ਹੋਇਆ, ਬਿਟੀਆ ਹੋਈ, ਉਹ ਵਰਲਡ ਬਲੱਡ ਡੋਨੇਸ਼ਨ ਡੇ ਚੌਦਾਂ ਜੂਨ ਨੂੰ ਹੋਈ ਜੀ।
ਇਹ ਸੋਚੋ ਤਾਂ ਬਹੁਤ ਵੱਡੀ ਗੱਲ ਹੈ, ਨਹੀਂ ਸੋਚੋ ਤਾਂ ਇੱਕ ਨਾਰਮਲ ਗੱਲ ਹੈ ਜੀ। ਲੇਕਿਨ ਮੇਰੇ ਵਾਸਤੇ ਤਾਂ ਬਹੁਤ ਲੱਕੀਲੀ ਬੱਚੇ ਰਹੇ ਜੀ ਆਪਣੀ ਲਾਈਫ ਦੇ ਵਿੱਚ।
ਬਿਲਕੁਲ, ਤੇ ਬੱਤਾ ਸਾਹਿਬ, ਇਸ ਬਾਰੇ ਕੀ ਕਹਿਣਾ ਚਾਹੋਗੇ? ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਸਾਹਮਣੇ ਇੱਕ ਬੋਰਡ ਲੱਗਿਆ ਹੋਇਆ ਕਿ ਬਾਰਾਂ ਹਜ਼ਾਰ ਦੇ ਕਰੀਬ ਡੇਲੀ ਜਿਹੜੀ ਹੈ ਮੌਤ ਜਿਹੜੀ ਬਲੱਡ ਦੀ ਸ਼ਾਰਟੇਜ ਨਾਲ
ਸ਼ਾਰਟੇਜ ਕਰਕੇ ਹੁੰਦੀ ਹੈ। ਇਹੀ ਅਵੇਅਰਨੈਸ ਕਰਕੇ ਸਰ ਮੈਂ ਚੱਲਿਆ ਹੋਇਆ ਜੀ। ਲੋਕਾਂ ਨੂੰ ਇਹ ਦੱਸਣਾ ਚਾਹੁੰਦਾ, ਇਹ ਵੀਕਨੈਸ ਤੁਹਾਡੇ ਦਿਮਾਗ 'ਚ ਆ ਸਕਦੀ ਹੈ ਕਿ ਇਹ ਵੀਕਨੈਸ ਹੁੰਦੀ ਹੈ, ਕੋਈ ਵੀਕਨੈਸ ਨਹੀਂ ਸਰ। ਅੱਜ ਮੇਰੀ ਅਠਵੰਜਾ ਏਜ ਹੈ ਔਰ ਮੈਂ ਇੱਕ ਸੌ ਚੁਰਾਨਵੇਂ ਟਾਈਮ ਬਲੱਡ ਡੋਨੇਸ਼ਨ ਔਰ ਪਲੇਟਲੈਟਸ ਦੇ ਚੁੱਕਾ ਹਾਂ। There is no weakness. ਕੋਈ ਵੀਕਨੈਸ ਦੇ ਸਪੈਲਿੰਗ ਹੀ ਨਹੀਂ ਆਉਂਦੇ ਜੀ ਮੈਨੂੰ ਇਸ ਚੀਜ਼ ਬਾਰੇ। ਇਹ ਚੀਜ਼ ਦਿਮਾਗ ਚੋਂ ਡਰ ਕੱਢੋ ਔਰ ਆ ਕੇ ਬਲੱਡ ਡੋਨੇਟ ਕਰੋ, ਆਪਣੀ ਸਿਹਤ ਦਾ ਖਿਆਲ ਰੱਖੋ।
ਤੇ ਤੁਹਾਡੇ ਨਾਲ ਨਾਲ ਫੈਮਿਲੀ 'ਚ ਕੋਈ ਹੋਰ ਮੈਂਬਰ ਇਸ ਤਰ੍ਹਾਂ ਇਸੇ ਰਾਹ ਤੇ ਚੱਲਿਆ?
ਹਾਂਜੀ, ਮੇਰਾ ਬੇਟਾ ਵੀ ਬਲੱਡ ਡੋਨੇਟ ਰੈਗੂਲਰ ਕਰਦਾ ਹੈ ਜੀ। ਸੋ ਬਿਟੀਆ ਵੀ, ਮੇਰਾ ਸਨ ਇਨ ਲਾ ਵੀ, ਮੇਰੀ ਡਾਟਰ ਵੀ ਔਰ ਮੇਰੇ ਬ੍ਰਦਰਸ ਵੀ, ਮੇਰੇ ਨੈਫਿਊ ਵੀ, ਮੇਰੀ ਨੈਫਿਊ ਦੀ ਵਾਈਫ ਵੀ, ਅੱਗੇ ਸਾਰੀ ਫੈਮਿਲੀ ਅਸੀਂ ਰੈਗੂਲਰ ਬਲੱਡ ਡੋਨਰ ਹੈਗੇ ਆ ਜੀ ਔਰ ਬੜਾ ਪ੍ਰਾਊਡ ਫੀਲ ਹੁੰਦਾ ਹੈ ਕਿ ਅਸੀਂ ਇੱਕ ਅੱਛਾ ਕੰਮ ਕਰ ਰਹੇ ਹਾਂ।
ਤੇ ਅੱਜ ਇੱਥੇ ਵੀ ਡੋਨੇਟ ਕੀਤਾ ਸਰ ਤੁਸੀਂ?
ਨਹੀਂ, ਮੈਂ ਇੱਥੇ ਡੋਨੇਸ਼ਨ ਨਹੀਂ ਜੀ। ਮੈਂ ਉਹੀ ਦੱਸਿਆ ਨਾ ਤੁਹਾਨੂੰ, ਮਿਸ਼ਨ ਕਸ਼ਮੀਰ ਟੂ ਕੰਨਿਆ ਕੁਮਾਰੀ ਦੌਰਾਨ ਮੈਂ ਅਠਾਈ ਸਟੇਟਾਂ ਕਵਰ ਕਰ ਚੁੱਕਿਆ ਜੀ ਔਰ ਅੱਜ ਤੇਰਾਂ ਮਾਰਚ ਨੂੰ ਮੇਰੀ ਗੋਆ ਦੇ ਵਿੱਚ ਡੋਨੇਸ਼ਨ ਹੈ, then ਉਸ ਤੋਂ ਬਾਅਦ ਕੇਰਲਾ ਲਾਸਟ ਹੈ ਤੇ ਕੰਨਿਆ ਕੁਮਾਰੀ ਮੈਂ ਇੱਕ ਫਿਨਿਸ਼ ਪੁਆਇੰਟ ਰੱਖੂੰਗਾ, ਕਿਉਂਕਿ ਤਾਮਿਲਨਾਡੂ ਤਾਂ ਚੇਨਈ ਮੈਂ ਕਰ ਚੁੱਕਾ ਆਲਰੇਡੀ, ਲੇਕਿਨ ਫਿਰ ਵੀ ਉਹ ਇੱਕ ਕੰਨਿਆ ਕੁਮਾਰੀ ਮੇਰੇ ਮਿਸ਼ਨ ਦੇ ਅੰਡਰ ਆਉਂਦਾ ਹੈ ਤੇ ਮੈਂ ਕੰਨਿਆ ਕੁਮਾਰੀ ਲਾਸਟ ਹੋਪਫੁਲੀ ਪਹਿਲੀ ਅਹ, ਜਨਵਰੀ ਉੱਨੀ ਸੌ ਸਤਾਈ ਦੇ ਵਿੱਚ ਮੈਂ ਉਹਨੂੰ ਕੰਪਲੀਟ ਸ਼ੇਪ ਦੇਣ ਦੀ ਕੋਸ਼ਿਸ਼ ਕਰੂੰਗਾ।
ਇੰਨੀ ਸਟੇਟਾਂ ਤੁਸੀਂ ਕਵਰ ਕਰੀ ਸਰ, ਤੁਹਾਨੂੰ ਫਾਈਨੈਂਸ਼ੀਅਲ ਕੋਈ ਸਪੋਰਟ ਹੈ?
ਨਹੀਂ ਸਰ, ਕੋਈ ਸਪੋਰਟ ਨਹੀਂ ਜੀ। ਬਾਕੀ ਨੈਗੇਟਿਵਿਟੀਆਂ ਬੜੀਆਂ ਆਈਆਂ ਉਹ ਮੈਨੂੰ ਹੋਰ ਮੋਟੀਵੇਟ ਕਰਦੀਆਂ ਸੀ ਕਿ ਨਹੀਂ, ਰੁਕਣਾ ਨਹੀਂ, ਤੂੰ ਅੱਗੇ ਵਧ।
ਜੀ।
ਬਹੁਤ ਆਈਆਂ, ਐਪਰੀਸ਼ੀਏਸ਼ਨ ਵੀ ਮਿਲੀਆਂ, ਲਾਈਕ that ਜਿੱਦਾਂ ਅੱਜ ਸ਼ਾਬਾਸ਼ ਮਿਲੀ ਹੈ। ਬਾਬਾ ਜੀ ਦੀ ਮਿਹਰ ਹੈ, ਫਿਰ ਕਿਹਦਾ ਡਰ ਜੀ।